ਕਿ ਤੁਸੀਂ ਡਾਂਸਰ ਹੋ, ਠੀਕ ਹੈ, ਸੋ ਤੁਸੀਂ ਡਾਂਸਰ ਹੋ, ਪਤਾ ਨਹੀਂ ਤੁਸੀਂ ਕੀ ਕਰਕੇ ਪੈਸੇ ਕਮਾਉਂਦੇ ਹੋ ਜਾਂ ਤੁਸੀਂ ਧੰਦੇ ਵਾਲੇ ਹੋ। ਸੋ ਉਹ ਚੀਜ਼ ਮੈਨੂੰ ਇੰਨੀ ਹਰਟ ਕੀਤੀ ਕਿ ਜੇ ਮੈਂ ਇੱਕ ਡਾਂਸ ਹੀ ਕਰ ਰਹੀ ਹਾਂ, ਸੋ ਉਹ ਕੁੜੀ ਧੰਦੇ ਵਾਲੀ ਤੇ ਨਹੀਂ ਹੋ ਗਈ? ਮੇਰਾ ਇੱਕ ਆਰਟ ਹੈ, ਮੈਂ ਸਟੇਜ ਤੇ ਜੇ ਨੱਚ ਰਹੀ ਹਾਂ ਸਟੇਜ ਤੇ, ਤੇ ਮੈਂ ਗਲਤ ਤੇ ਨਹੀਂ ਹੋ ਗਈ? ਗਲਤ ਕਰਕੇ ਥੋੜੀ ਕਮਾ ਰਹੀ ਹਾਂ, ਮੈਂ ਤਾਂ ਮਿਹਨਤ ਕਰਕੇ ਨੱਚ ਕੇ ਕਮਾ ਰਹੀ ਹਾਂ। ਸੋ ਉਸ ਚੀਜ਼ ਨੂੰ ਲੈ ਕੇ ਮੈਂ ਕਾਫੀ ਹਰਟ ਹੋਈ ਤੇ ਦੋ ਤਿੰਨ ਦਿਨ ਮੈਂ ਡਿਪਰੈਸ਼ਨ 'ਚ ਵੀ ਰਹੀ ਹਾਂ ਕਿ ਲੋਕੀ ਕੀ ਕੁਝ ਸੋਚਦੇ ਨੇ ਵੀ ਇੱਕ ਨੱਚਣ ਵਾਲੀ ਕੁੜੀ ਧੰਦਾ ਹੀ ਕਰ ਸਕਦੀ ਹੈ ਜਾਂ ਇੰਨੀ ਇਨਕਮ ਕਿਵੇਂ ਆ ਸਕਦੀ ਹੈ? ਜੇ ਇਸ ਕੁੜੀ ਤੇ ਬੀਤਿਆ ਹੋਵੇ, ਜੇ ਇਸ ਕੁੜੀ ਨੇ ਮਿਹਨਤ ਕੀਤੀ ਹੋਵੇ, ਜਾਂ ਮੈਂ ਭੰਗੜੇ ਨੂੰ ਪ੍ਰਮੋਟ ਕਰਦੀ ਹੋਈ ਕੰਮ ਕੀਤਾ ਹੈ, ਮੈਂ ਕੋਈ ਵਲਗਰ ਸਟੈਪ ਵੀ ਨਹੀਂ ਕਰਦੀ, ਸਿਰ ਤੇ ਚੁੰਨੀ ਲੈ ਕੇ ਕੰਮ ਕਰਦੀ ਹਾਂ, ਤਾਂ ਵੀ ਉਹ ਇੱਜ਼ਤ ਨਹੀਂ, ਕਿਉਂ? ਸਿਰਫ ਕਿ ਮੈਂ ਇੱਕ ਡਾਂਸਰ ਹਾਂ। ਸੋ ਇਸ ਚੀਜ਼ ਨੂੰ ਲੈ ਕੇ ਮੈਂ ਭਾਵੁਕ ਹੋਈ ਕਿ ਮੈਨੂੰ ਇਹ ਸੀ ਮੈਂ ਸਾਰਿਆਂ ਨਾਲ ਗੱਲਾਂ ਕਰਾਂ, ਇੱਕ ਰੀਲ ਪੋਸਟ ਕਰਾਂ ਕਿ ਨਹੀਂ, ਇੱਕ ਡਾਂਸ ਕਰਨ ਵਾਲੀ ਕੁੜੀ ਗਲਤ ਨਹੀਂ ਹੋ ਸਕਦੀ।
ਬਿਲਕੁਲ। ਅੱਛਾ, ਜਦੋਂ ਜੇ ਤੁਸੀਂ ਤਿੰਨ ਦਿਨ ਡਿਪਰੈਸ਼ਨ 'ਚ ਰਹਿੰਦੇ ਹੋ ਤੇ ਉਸ ਵੇਲੇ ਮਾਈਂਡ ਦੇ ਵਿੱਚ ਕੀ ਕੁਝ ਚੱਲਦਾ, ਕੀ ਕੁਝ ਸੋਚਦੇ ਪਏ ਸੀ?
ਹਾਂਜੀ। ਮਾਈਂਡ ਦੇ ਵਿੱਚ ਇਹ ਕੁਝ ਚੱਲ ਰਿਹਾ ਸੀ ਕਿ ਮੈਂ ਇੰਨੇ ਟਾਈਮ ਤੋਂ ਕੰਮ ਕਰ ਰਹੀ ਹਾਂ, ਵੀ ਕਦੇ ਕੁਝ ਗਲਤ ਇਦਾਂ ਦਾ ਕੀਤਾ ਨਹੀਂ, ਵੀ ਆਪਣੀ ਡਾਂਸ ਲਾਈਨ ਨੂੰ ਲੈ ਕੇ ਹੀ ਕਿਉਂ ਗਲਤ ਸਮਝਿਆ ਜਾਂਦਾ ਹੈ ਨਾ। ਸਮ ਟਾਈਮ ਤੇ ਐਵੇਂ ਵੀ ਹੋਇਆ ਕਿ ਨਹੀਂ, ਮੈਂ ਆਪਣੇ ਆਪ ਨੂੰ ਕੁਝ ਕਰ ਲਵਾਂ ਜਾਂ ਨਹੀਂ। ਮੈਂ ਆਪਣੇ ਭਾਬੀ ਜੀ ਨਾਲ ਗੱਲ ਵੀ ਕੀਤੀ, ਉਹਨਾਂ ਨੇ ਮੈਨੂੰ ਸਮਝਾਇਆ ਕਿ ਨਹੀਂ ਅਵਨੀ, ਵੀ ਐਵੇਂ ਨਹੀਂ ਕਰਨਾ, ਤੂੰ ਸਟਰੋਂਗ ਬਣ, ਅੱਗੇ ਵੀ ਇੰਨਾ ਕੁਝ ਫੇਸ ਕੀਤਾ ਆ ਵੀ ਜਿੱਥੇ ਇੰਨੇ ਜਾਣੇ ਸਪੋਰਟ ਕਰਦੇ ਆ, ਇੱਕ ਦੋ ਜਾਣਿਆਂ ਕਰਕੇ ਇਹ ਕਦਮ ਚੁੱਕਣਾ ਬਹੁਤ ਗਲਤ ਹੈ।
ਜੀ। ਜੀ।
ਸੋ ਭਾਬੀ ਜੀ ਨੇ ਮੈਨੂੰ ਸਮਝਾਇਆ ਕਾਫੀ, ਫਿਰ ਮੰਮਾ ਨਾਲ ਵੀ ਗੱਲ ਕੀਤੀ, ਮੰਮਾ ਨੇ ਵੀ ਮੈਨੂੰ ਪਿਆਰ ਨਾਲ ਸਮਝਾਇਆ ਕਿ ਜਦ ਅਸੀਂ ਫੈਮਿਲੀ ਤੇਰੀ ਸਪੋਰਟ 'ਚ ਹਾਂ, ਕਿਸੇ ਦੀ ਗੱਲ ਕਿਉਂ ਸੁਣਦੀ ਆ, ਜਦ ਮੇਰੀ ਫੈਮਿਲੀ ਮੇਰੇ ਨਾਲ ਸਪੋਰਟ ਕਰ ਰਹੀ ਹੈ।
ਹੂੰ ਜੀ। ਹੂੰ ਹੂੰ
ਉਸ ਚੀਜ਼ ਨੂੰ ਲੈ ਕੇ ਮੈਂ ਥੋੜੀ ਜਿਹੀ ਅੱਗੇ ਵਧੀ, ਅਦਰਵਾਈਜ਼ ਮੈਨੂੰ ਲੱਗਦਾ ਨਹੀਂ ਕਿ ਮੈਂ ਪ੍ਰੈਜ਼ੈਂਟ ਇੱਥੇ ਹੋਣਾ ਸੀ, ਜੋ ਗੱਲਾਂ ਹੋ ਗਈਆਂ ਸੀਗੀਆਂ।
ਜੀ। ਅੱਛਾ, ਉਹਨਾਂ ਕਮੈਂਟਸ ਨੇ ਤੁਹਾਡੇ ਤੇ ਇੰਨਾ ਬੁਰਾ ਪ੍ਰਭਾਵ ਪਾਤਾ ਕਿ ਤੁਸੀਂ ਇੰਨਾ ਕੁਝ ਮਤਲਬ ਕਿ ਆਪਣੀ ਲਾਈਨ ਦੇ ਵਿੱਚ ਦੇਖਦੇ ਹਾਂ।
ਦੇਖੋ, ਨਾਰਮਲੀ ਜਦੋਂ ਅਸੀਂ ਲੰਘਦੇ ਵੜਦੇ ਵੀ ਆ, ਲੋਕੀ ਕਮੈਂਟਸ ਕਰਦੇ ਹੀ ਨਹੀਂ ਕਿ ਇਹ ਡਾਂਸਰ ਹੈ ਜਾਂ ਉਹਨਾਂ ਦੀ ਦੇਖਣੀ ਬੜੀ ਗੰਦੀ ਹੁੰਦੀ ਹੈ। ਇਹਦੇ ਵਿੱਚ ਕੋਈ ਝੂਠ ਨਹੀਂ ਹੈ ਵੀ ਦੇਖਣੀ ਗੰਦੀ ਹੈ, ਯਾਰ ਉਹ ਤੇ ਡਾਂਸਰ ਹੈ, ਠੀਕ ਹੈ, ਉਹ ਆਪਣੇ ਆਪ ਨੂੰ ਚੀਜ਼ ਹਰਟ ਕਰਦੀ ਹੈ।
ਹੂੰ
ਬਟ ਲੇਕਿਨ ਜਦੋਂ ਮੈਨੂੰ ਇਹ ਕਮੈਂਟ ਕੀਤਾ ਗਿਆ ਨਾ, ਯਾਰ ਕੀ ਪਤਾ ਉੱਥੇ ਕੀ ਕੁਛ ਕਰਕੇ ਕਮਾਉਣੀ ਹੈ, ਸੋ ਉਹ ਚੀਜ਼ ਬਹੁਤ ਹਰਟ ਕੀਤੀ ਹੈ ਮੈਨੂੰ।
ਹੂੰ
ਉਸ ਚੀਜ਼ ਨੂੰ ਲੈ ਕੇ ਮੈਂ ਦੋ ਤਿੰਨ ਦਿਨ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਰਹੀ ਹਾਂ ਕਿ ਇੱਕ ਨੱਚਣ ਵਾਲੀ ਕੁੜੀ ਧੰਦਾ ਹੀ ਥੋੜੀ ਕਰਕੇ ਕਮਾਉਂਦੀ ਹੈ।
ਹੂੰ
ਉੱਥੇ ਤਿੰਨ ਤੋਂ ਚਾਰ ਘੰਟੇ ਡਾਂਸ ਕਰਨਾ ਕਿਤੇ ਖੇਡ ਥੋੜੀ ਹੈ। ਤੁਸੀਂ ਨਾਰਮਲੀ ਦੇਖਦੇ ਹੋ, ਆਪਾਂ ਨਾਰਮਲੀ ਕੁੜੀਆਂ ਵਿਆਹ ਸ਼ਾਦੀਆਂ 'ਚ ਨੱਚ ਕੇ ਜਦੋਂ ਆਪਾਂ ਆਉਂਦੇ ਹਾਂ, ਨਾਰਮਲੀ ਮੇਰੇ ਭਾਬੀ ਜੀ ਨੂੰ ਹੀ ਲਗਾ ਲਓ ਹਨਾ, ਉਹ ਫੈਮਿਲੀ ਫੰਕਸ਼ਨ 'ਚ ਮੈਰਿਜ ਹੁੰਦਾ ਹੈ, ਉਹ ਅਟੈਂਡ ਕਰਕੇ ਆਉਂਦੇ, ਉਹ ਕਹਿੰਦੇ ਆ ਸ਼ਾਮ ਨੂੰ ਆ ਕੇ ਘਰੇ ਕਿ ਬਸ ਹੋ ਗਈ ਆ, ਹੁਣ ਉੱਠਿਆ ਨਹੀਂ ਜਾ ਰਿਹਾ ਨਾ।
ਹੂੰ
ਵੀ ਅਸੀਂ ਤਿੰਨ ਤੋਂ ਚਾਰ ਘੰਟੇ ਉੱਥੇ ਨੱਚ ਕੇ ਮਿਹਨਤ ਕਰਕੇ ਪੈਸੇ ਕਮਾ ਰਹੇ ਹਾਂ, ਵੀ ਉਹਦੇ 'ਚ ਵੀ ਇਹ ਕਮੈਂਟ ਕਰਦੇ ਆ ਕਿ ਕੀ ਕੁਛ ਕਰਕੇ ਤੁਸੀਂ ਪੈਸੇ ਕਮਾਉਂਦੇ ਹੋ।
ਵੀ ਜੇ ਉੱਥੇ ਅਸੀਂ ਡਾਂਸ ਕਰਦੇ ਵੀ ਹਾਂ ਤੇ ਉੱਥੇ ਸਾਹਮਣੇ ਫੈਮਿਲੀ ਦੇਖਦੀ ਹੈ ਅਸੀਂ ਕੀ ਕੁਝ ਕਰ ਰਹੇ ਹਾਂ, ਕੀ ਕੁਝ ਨਹੀਂ ਕਰ ਰਹੇ।
ਹੂੰ ਤੁਹਾਡੀ ਕਲਾ ਨੂੰ ਜਦੋਂ ਧੰਦੇ ਦਾ ਨਾਮ ਦਿੱਤਾ ਜਾਂਦਾ ਹੈ ਤੇ ਇੱਕ ਆਰਟਿਸਟ ਹੋਣ ਦੇ ਨਾਤੇ ਤੁਹਾਨੂੰ ਤੁਹਾਡੇ ਮਤਲਬ ਕਿ ਕਿੰਨਾ ਕੁ ਫੀਲ ਹੁੰਦਾ ਇਸ ਲਾਈਨ ਨੂੰ ਲੈ ਕੇ, ਕਿ ਇਸ ਲਾਈਨ ਨੂੰ ਅੱਜ ਤੱਕ ਮਤਲਬ ਇੰਨੇ ਸਾਲ ਹੋ ਚੁੱਕੇ ਨੇ, ਅਸੀਂ ਟੈਕਨੋਲੋਜੀ ਦੇ ਵਿੱਚ ਮਤਲਬ ਕਿ ਟੈਕਨੋਲੋਜੀ ਦੀਆਂ ਗੱਲਾਂ ਕਰਦੇ ਹਾਂ, ਏ ਆਈ ਦਾ ਜ਼ਮਾਨਾ ਆ ਚੁੱਕਿਆ, ਪਰ ਲੋਕਾਂ ਦੀ ਸੋਚ ਹਾਲੇ ਵੀ ਪੁਰਾਣੀ ਹੈ।
ਹਾਂਜੀ। ਹਾਂਜੀ ਹਾਂਜੀ। ਲੋਕਾਂ ਦੀ ਸੋਚ ਦੇਖੋ, ਇਹੀ ਸੋਚਦੇ ਨੇ ਕਿ ਹਾਂ ਇਹ ਡਾਂਸਰ ਕੁੜੀ ਹੈ, ਇਹ ਗਲਤੀ ਹੋਏਗੀ। ਬਟ ਦੇਖੋ, ਜੇ ਇੱਕ ਦੋ ਗਲਤ ਹੈ, ਸਾਰੀਆਂ ਤੇ ਗਲਤ ਨਹੀਂ ਹੈ। ਪਿੱਛੇ ਡਰਿੰਕ ਵਾਲਾ ਮੁੱਦਾ ਵੀ ਚੱਲਿਆ ਸੀਗਾ, ਤੁਸੀਂ ਵੀ ਦੇਖੀ ਹੋਣੀ ਵੀਡੀਓਜ਼ ਕਿ ਕੁੜੀਆਂ ਡਰਿੰਕ ਕਰਦੀਆਂ ਜਾਂ ਘਰ ਘਰੋਂ ਲੈ ਕੇ ਜਾਂਦੀਆਂ, ਕੁਝ ਇੱਦਾਂ ਦਾ ਚੱਲਿਆ ਸੀ।
ਜੀ ਬਿਲਕੁਲ।
ਸੋ ਉਹਦੇ ਵਿੱਚ ਜੇ ਇੱਕ ਦੋ ਕੁੜੀ ਕਰਦੀ ਵੀ ਹੈ, ਸਾਰੇ ਤਾਂ ਉਵੇਂ ਨਹੀਂ ਹੈ।
ਹੂੰ
ਅਸੀਂ ਸਾਰਿਆਂ ਨੂੰ ਗਿਣਤੀ 'ਚ ਲੈ ਕੇ ਗਿਣ ਰਹੇ ਹਾਂ ਕਿ ਹਾਂਜੀ ਡਾਂਸਰਸ ਕੁੜੀ ਐਵੇਂ ਕਰਦੀ ਆ, ਮੈਂ ਤਾਂ ਇੱਦਾਂ ਦਾ ਕੁਝ ਨਹੀਂ ਕਰਦੀ, ਜਾਂ ਮੇਰੇ ਨਾਲ ਹੋਰ ਵੀ ਕੁੜੀਆਂ ਨੇ ਜਿਹੜੀ ਆਪਣੀ ਫੈਮਿਲੀ ਨੂੰ ਦੇਖ ਰਹੀਆਂ ਨੇ, ਮੈਰਿਡ ਨੇ, ਫੈਮਿਲੀ ਵਾਲੇ ਨੇ, ਬੱਚੇ ਵਾਲੇ ਨੇ, ਈਵਨ ਕਿ ਉਹਨਾਂ ਦੇ ਹਸਬੈਂਡ ਤੱਕ ਨਾਲ ਕੰਮ ਕਰਦੇ ਨੇ।
ਜੀ।
ਫਿਰ ਵੀ ਗਲਤ ਨੈਗੇਟਿਵ ਪਤਾ ਨਹੀਂ ਕਿਉਂ ਲੋਕੀ ਫੈਲਾ ਰਹੇ ਆ ਨੈਗੇਟਿਵ ਗੱਲਾਂ, ਬਟ ਮੈਨੂੰ ਇਸ ਲਾਈਨ 'ਚ ਕੁਝ ਗਲਤ ਨਹੀਂ ਲੱਗਦਾ।
ਹੂੰ
ਜੇ ਤੁਹਾਨੂੰ ਮੇਰੇ ਤੇ ਬਲੀਵ ਨਹੀਂ ਆ, ਤੁਸੀਂ ਇੱਕ ਦਿਨ ਮੇਰੇ ਨਾਲ ਜਾ ਵੀ ਸਕਦੇ ਹੋ, ਤੁਸੀਂ ਦੇਖ ਵੀ ਸਕਦੇ ਹੋ ਮੈਂ ਕੀ ਕੁਝ ਉੱਥੇ ਫੇਸ ਕਰਦੀ ਹਾਂ। ਬਟ ਇਸ ਲਾਈਨ ਨੂੰ ਪਤਾ ਨਹੀਂ ਕਿਉਂ ਇੰਨਾ ਗਲਤ ਸਮਝਦੇ ਆ, ਮੇਰੇ ਸੋਚ ਦੇ ਅਕੋਰਡਿੰਗ ਵੀ ਗਲਤ ਨਹੀਂ ਆ।
ਹੂੰ ਅੱਛਾ, ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਲਾਈਨ ਦੇ?
ਮੈਨੂੰ ਸੱਤ ਸਾਲ ਹੋ ਗਏ ਇਸ ਲਾਈਨ 'ਚ।
ਕੀ ਕੁਝ ਹੰਢਾ ਕੇ ਆਏ? ਕਿਉਂਕਿ ਸ਼ੁਰੂਆਤ ਕਰਨੀ, ਉਸ ਦੌਰਾਨ ਸਫ਼ਰ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ, ਮੁਸੀਬਤਾਂ, ਇੱਦਾਂ ਦੀਆਂ ਚੀਜ਼ਾਂ ਕਈ ਵਾਰ ਝੱਲਣੇ ਪੈ ਜਾਂਦੀਆਂ ਨੇ ਕਿ ਖੁਦ ਦੀ ਸਹਿਣ ਸ਼ਕਤੀ ਖਤਮ ਹੋ ਜਾਂਦੀ ਹੈ।
ਹਾਂਜੀ ਹਾਂਜੀ। ਸਟਾਰਟਿੰਗ ਤੇ ਮੈਂ ਦੇਖੋ ਮੇਰਾ ਸ਼ੌਂਕ ਸੀ ਡਾਂਸ ਦਾ ਕਾਫੀ।
ਅੱਛਾ, ਸ਼ੌਕ ਸੀ ਤੁਹਾਡਾ।
ਸਕੂਲ, ਹਾਂਜੀ, ਸਕੂਲ ਟਾਈਮ ਤੇ ਮੇਰਾ ਸ਼ੌਂਕ ਸੀਗੀ ਡਾਂਸ ਕਰਨਾ। ਮੈਂ ਸਕੂਲ 'ਚ ਵੀ ਕਾਫੀ ਗਿੱਧਾ ਕਰਨਾ ਜਾਂ ਕੁੜੀਆਂ ਨੂੰ ਸਿਖਾਉਣਾ, ਸ਼ੁਰੂ ਤੋਂ ਮੇਰਾ ਕਾਫੀ ਸ਼ੌਂਕ ਸੀਗਾ।
ਉਸ ਟਾਈਮ ਸੋਚਿਆ ਸੀ ਕਿ ਇੱਦਾਂ ਮੈਂ ਇਸ ਲਾਈਨ 'ਚ ਇੱਕ ਦਿਨ?
ਨਹੀਂ, ਮੈਂ ਉਸ ਟਾਈਮ ਇਹ ਨਹੀਂ ਸੋਚਿਆ ਸੀ ਕਿ ਮੈਂ ਇਸ ਲਾਈਨ 'ਚ ਆਊਂਗੀ, ਬਟ ਲੇਕਿਨ ਸਟਾਰਟਿੰਗ ਜਦੋਂ ਮੈਂ ਕੀਤੀ ਹੈ, ਮੇਰਾ ਸ਼ੌਂਕ ਸੀ।
ਹੂੰ
ਜਦੋਂ ਫਸਟ ਇਨਕਮ ਮੈਨੂੰ ਆਈ ਹੈ ਵੀ ਮੈਨੂੰ ਇਹ ਲੱਗਿਆ ਡਾਂਸ ਨਾਲ ਮੈਨੂੰ ਇੰਨੀ ਇਨਕਮ ਆ ਰਹੀ ਹੈ, ਮੈਂ ਅੱਗੇ ਕਿਉਂ ਨਾ ਵਧਾਂ।
ਹੂੰ ਹੂੰ
ਬਟ
ਫਸਟ ਟਾਈਮ ਕਿੰਨਾ ਤੁਹਾਨੂੰ ਮਤਲਬ ਕਿ ਤੁਹਾਡੀ ਇਨਕਮ ਸੀ?
ਫਸਟ ਟਾਈਮ ਸੱਤ ਸੌ ਕੁਛ ਸੀ।
ਓਕੇ।
ਹਾਂਜੀ, ਸੱਤ ਸੌ।
ਅੱਛਾ, ਸੱਤ ਸੌ ਉਸ ਟਾਈਮ ਦੇ ਵਿੱਚ। ਅੱਛਾ, ਕਿਹੜੇ ਸੰਨ ਦੀ ਗੱਲ ਕਰ ਰਹੇ ਹੋ ਤੁਸੀਂ?
ਇਹ ਸੀਗੀ ਦੋ ਹਜ਼ਾਰ ਸਤਾਰਾਂ।
ਅੱਛਾ, ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼ੁਰੂ ਕੀਤਾ, ਓਕੇ।
ਹਾਂਜੀ ਹਾਂਜੀ।
ਤੇ ਫਿਰ ਉਸ ਤੋਂ ਬਾਅਦ ਜਦੋਂ ਆਉਂਦੇ?
ਉਸ ਤੋਂ ਬਾਅਦ ਜਦੋਂ ਸਟਾਰਟਿੰਗ ਸੀ, ਮੈਨੂੰ ਇਹ ਸੀ ਕਿ ਚਲੋ ਮੇਰਾ ਡਾਂਸ ਦਾ ਸ਼ੌਕ ਵੀ ਹੈ, ਮੈਂ ਇਸ ਲਾਈਨ 'ਚ ਪੈ ਗਈ। ਜਦੋਂ ਮੈਂ ਦੇਖੀ ਕਿ ਇਨਕਮ ਆ ਰਹੀ ਹੈ, ਵੀ ਜੇ ਮੈਂ ਸਾਈਡ 'ਚ ਸਟੱਡੀ ਦੇ ਨਾਲ ਨਾਲ ਜੇ ਮੈਂ ਕੰਮ ਕਰਾਂ, ਸੋ ਮੇਰਾ ਇੱਕ ਸਾਈਡ ਕੰਮ ਹੋ ਜਾਏਗਾ, ਮੈਂ ਇਸ ਤੋਂ ਪੈਸੇ ਕਮਾ ਰਹੀ ਹਾਂ, ਕੁਝ ਫੈਮਿਲੀ ਦੀ ਵੀ ਹੈਲਪ ਹੋ ਜਾਏਗੀ, ਕਿਉਂਕਿ ਮੇਰੀ ਫੈਮਿਲੀ ਵੀ ਇੰਨੀ ਉਸ ਟਾਈਮ ਵੈਲ ਸੈਟਲਡ ਨਹੀਂ ਸੀਗੀ, ਅਸੀਂ ਰੈਂਟ 'ਚ ਰਹਿੰਦੇ ਸੀ।
ਹੂੰ ਓਕੇ।
ਸੋ ਇਸ ਕਰਕੇ ਮੈਨੂੰ ਇਹ ਸੀ ਕਿ ਚਲੋ ਮੇਰੇ ਮੋਮ ਡੈਡ ਦੀ ਵੀ ਹੈਲਪ ਹੋ ਜਾਏਗੀ।
ਹੂੰ
ਇਸ ਲਾਈਨ 'ਚ ਜਦੋਂ ਮੈਂ ਪਈ ਹਾਂ, ਸ਼ੌਕ 'ਚ ਪਈ ਸੀ। ਹੁਣ ਚਲੋ ਮਜਬੂਰੀ ਤਾਂ ਮੇਰੀ ਨਹੀਂ ਹੈ, ਕਿਉਂਕਿ ਇਸੇ ਲਾਈਨ 'ਚੋਂ ਮੈਂ ਬਹੁਤ ਕੁਝ ਬਣਾ ਲਿਆ ਆ, ਇਸੇ ਲਾਈਨ 'ਚੋਂ ਮੈਂ ਬਹੁਤ ਕੁਝ ਪਾਇਆ ਵੀ ਆ ਤੇ ਚੱਲ ਰਿਹਾ ਹੁਣ।
ਹੂੰ ਜੀ।
ਅੱਛਾ, ਇੱਕ ਕਮੈਂਟ ਨੇ ਤੁਹਾਨੂੰ ਇੰਨਾ ਦੁਖੀ ਕੀਤਾ ਤੇ ਸੱਤ ਸਾਲਾਂ ਦੇ ਸਫ਼ਰ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਸੁਣਨ ਨੂੰ ਮਿਲੀਆਂ ਹੋਣਗੀਆਂ, ਕਦੇ ਲੋਕਾਂ ਦੇ ਕੋਲੋਂ, ਕਦੇ ਰਿਸ਼ਤੇਦਾਰਾਂ ਦੇ ਕੋਲੋਂ, ਕਦੇ ਆਪਣਿਆਂ ਦੇ ਕੋਲੋਂ।
ਹਾਂ ਹਾਂਜੀ ਹਾਂਜੀ, ਗੱਲਾਂ ਤੇ ਬਹੁਤ ਮਿਲੀਆਂ ਨੇ, ਬਟ ਜਦੋਂ ਪਤਾ ਹੈ ਕਿ ਅਸੀਂ ਖੁਦ ਮਿਹਨਤ ਕਰਕੇ ਕਰ ਰਹੇ ਹਾਂ, ਗੱਲ ਬਰਦਾਸ਼ਤ ਕਰਨੀ ਪੈਂਦੀ ਹੈ।
ਹੂੰ।
ਲੋਕੀ ਗਲਤ ਵੀ ਬੋਲਦੇ ਨੇ, ਬੜਿਆਂ ਜਾਣਿਆਂ ਨੇ ਗਲਤ ਬੋਲਿਆ ਵੀ ਹੈ ਮੈਨੂੰ।
ਕੀ ਕੁਝ ਆਖਿਆ?
ਇਹੀ ਕੁਝ ਆ ਗਿਆ ਕਿ ਡਾਂਸਰ ਹੈ,
ਹੂੰ।
ਬਟ ਰੀਅਲੀ ਡਾਂਸ ਗਲਤ ਨਹੀਂ ਹੈ।
ਹੂੰ।
ਉਹ ਇੱਕ ਆਰਟ ਹੈ, ਅਸੀਂ ਮਿਹਨਤ ਕਰਦੇ ਹਾਂ, ਤਿੰਨ ਤੋਂ ਚਾਰ ਘੰਟੇ ਉੱਥੇ ਨੱਚਦੇ ਹਾਂ।
ਹੂੰ।
ਡਾਂਸ ਗਲਤ ਨਹੀਂ ਹੈ।
ਹੂੰ।
ਜਿਨ੍ਹਾਂ ਨੂੰ ਵੀ ਲੱਗਦਾ ਹੈ ਨਾ ਕਿ ਇੱਕ ਨੱਚਣ ਵਾਲੀ ਕੁੜੀ ਧੰਦਾ ਕਰਦੀ ਹੈ,
ਹੂੰ।
ਕੈਮਰਾ ਚੱਲ ਰਿਹਾ, ਪਲੀਜ਼ ਮੇਰੀ ਰਿਕੁਐਸਟ ਹੈ ਵੀ ਇਹ ਨੈਗੇਟਿਵਿਟੀ ਨਾ ਫੈਲਾਓ ਕਿ ਇੱਕ ਡਾਂਸ ਕਰਨ ਵਾਲੀ ਕੁੜੀ ਧੰਦਾ ਕਰਦੀ ਹੈ ਜਾਂ ਉਹ ਧੰਦਾ ਕਰਕੇ ਕਮਾਉਂਦੀ ਹੈ। ਇਸ ਲਾਈਨ 'ਚ ਕੁਝ ਵੀ ਗਲਤ ਨਹੀਂ ਹੈ।
ਹੌਸਲਾ ਰੱਖੋ ਤੁਸੀਂ। ਇੰਨੇ ਸਾਲ ਹੋ ਚੁੱਕੇ ਨੇ ਕੁੜੀਆਂ ਨੂੰ ਲੈ ਕੇ, ਤੇ ਇਹ ਜਦੋਂ ਮਤਲਬ ਕਿ ਡਾਂਸਰ ਦਾ ਧੱਬਾ ਲੱਗਦਾ ਕਿ ਹਾਂ ਵੀ ਇਹ ਨੱਚਣ ਵਾਲੀ ਆ, ਇਹ ਤਾਂ ਗਲਤ ਕੰਮ ਕਰਦੀ ਹੈ, ਇਹ ਤਾਂ ਮਤਲਬ ਕਿ ਬਹੁਤ ਸਾਰੀਆਂ ਕੁੜੀਆਂ ਨੂੰ ਲੈ ਕੇ ਇਹ ਵੀ ਆਖਿਆ ਜਾਂਦਾ ਕਿ ਜਦੋਂ ਸਟੇਜਾਂ ਤੇ ਚੜ੍ਹਦੀਆਂ ਤੇ ਨਸ਼ੇ ਮਤਲਬ ਖਾਂਦੀਆਂ ਨੇ, ਮਾਲ ਛਕਦੀਆਂ ਨੇ, ਫਿਰ ਇਹ ਚਾਰ ਚਾਰ ਘੰਟੇ ਨੱਚ ਲੈਂਦੀਆਂ।
ਗਲਤ ਹੈ ਜੀ, ਐਵੇਂ ਦਾ ਕੁਝ ਨਹੀਂ ਹੈ ਕਿ ਨਸ਼ਾ ਕਰਕੇ ਕੁੜੀ ਕੰਮ ਕਰੇਗੀ। ਜੇ ਨਸ਼ਾ ਕਰਕੇ ਕੁੜੀ ਕੰਮ ਕਰੇਗੀ, ਉਹ ਪਹਿਲੀ ਗੱਲ ਤੇ ਉਹ ਖੜੇਗੀ ਨਹੀਂ।
ਹੂੰ।
ਜੇ ਉਹ ਨਸ਼ਾ ਕਰੇਗੀ ਤੇ ਉਹ ਖੜ ਕੇ ਕਿਵੇਂ ਕੰਮ ਕਰ ਲੇਗੀ?
ਹੂੰ।
ਮੈਂ ਤੇ ਨਹੀਂ ਦੇਖਿਆ ਕਿ ਨਸ਼ਾ ਕਰਕੇ ਕੁੜੀ ਕੰਮ ਕਰ ਰਹੀ ਹੈ,
ਹੂੰ।
ਬਟ ਆਪਣੀ ਲਾਈਨ 'ਚ ਇਹ ਜੋ ਵੀ ਨੈਗੇਟਿਵਿਟੀ ਫੈਲਾ ਰਹੇ ਨੇ, ਐਵੇਂ ਦਾ ਕੁਝ ਨਹੀਂ ਹੈ।
ਹੂੰ।
ਜਿਨ੍ਹਾਂ ਨੂੰ ਵੀ ਲੱਗਦਾ ਨਾ ਕਿ ਇਹ ਗਲਤ ਹੈ, ਤੁਸੀਂ ਇੱਕ ਵਾਰੀ ਮੇਰੇ ਨਾਲ ਸ਼ੋਅ ਤੇ ਇੱਕ ਵਾਰੀ ਮੇਰੇ ਨਾਲ ਚੱਲੋ, ਤੁਸੀਂ ਦੇਖੋ, ਇਸ ਲਾਈਨ 'ਚ ਇੱਦਾਂ ਦਾ ਕੁਝ ਵੀ ਗਲਤ ਨਹੀਂ ਹੈ।
ਹੂੰ। ਜੀ। ਅੱਛਾ, ਇਹਨਾਂ ਸੱਤ ਸਾਲਾਂ ਦੇ ਵਿੱਚ ਕਿੰਨੀ ਵਾਰੀ ਟੁੱਟੇ, ਕਿੰਨੀ ਵਾਰੀ ਰੋਏ, ਕਿੰਨੀ ਵਾਰੀ ਖੁਦ ਨੂੰ ਸੰਭਾਲਿਆ?
ਟੁੱਟੀ ਤੇ ਦੇਖੋ ਮੈਂ ਕਾਫੀ ਟਾਈਮ ਆ ਕਿ ਨਹੀਂ ਹੁਣ ਖੁਦ ਨੂੰ ਕਰ ਦੇਣਾ ਚਾਹੀਦਾ ਜਾਂ ਇਹ ਲਾਈਨ ਬੰਦ ਕਰ ਦੇਣੀ ਚਾਹੀਦੀ ਹੈ, ਬਟ ਲੇਕਿਨ ਰੀਅਲੀ ਦੀ ਮੈਂ ਬਹੁਤ ਸਟਰਗਲ ਕੀਤਾ ਇਸ ਲਾਈਨ 'ਚ, ਸਟਰਗਲ ਕਰਕੇ ਹੀ ਮੈਂ ਅੱਗੇ ਆਈ।
ਹੂੰ। ਹੂੰ।